ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੁਰੂ ਪਿਆਰ ਵਾਲਿਓ, ਜਿਹੜਾ ਪਹਿਲਾ ਸ਼ਬਦ ਆਪ ਜੀ ਸਰਵਣ ਕਰੋਗੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਹੈ। ਸ਼ਬਦ ਦੇ ਬੋਲ ਹਨ, ਮਨ ਰੇ ਕਹਾਂ ਭਇਓ ਤੈਂ ਬੌਰਾ। ਬੌਰਾ ਕਿਹਨੂੰ ਕਹਿੰਦੇ ਆ? ਬੇਸਮਝ ਪਾਗਲ ਨੂੰ, ਜਿਹਨੂੰ ਪਤਾ ਹੀ ਨਾ ਹੋਵੇ ਕਿੱਧਰ ਨੂੰ ਜਾਣਾ, ਕਿੱਧਰ ਨੂੰ ਆਉਣਾ, ਕਿੱਥੇ ਟਿਕਣਾ, ਉਹਨੂੰ ਬੌਰਾ ਕਹਿੰਦੇ ਆ। ਮੈਂ ਤੇ ਅਜੇ ਬੱਚਾ ਵਾਂ, ਮੈਂ ਅਜੇ ਜਵਾਨ ਆ, ਮੈਂ ਕਿਹੜਾ ਅਜੇ ਬੁੱਢਾ ਹੋਇਆ। ਜੇ ਬੁੱਢਾ ਵੀ ਹੋਵੇ ਤਾਂ ਵੀ ਕਿਹੜਾ ਮਨ ਕਹਿੰਦਾ ਕਿ ਮੈਂ ਮਰ ਜਾਣਾ ਜਾਂ ਖਤਮ ਹੋ ਜਾਣਾ। ਪਾਤਸ਼ਾਹ ਕਹਿੰਦੇ ਸਮਝ ਅਹਨਿਸ ਔਦ ਘਟੈ ਨਹੀਂ ਜਾਣੈ, ਤੂੰ ਜਾਣਦਾ ਨਹੀਂ ਤੇਰੀ ਉਮਰ ਘਟਦੀ ਜਾਂਦੀ ਹੈ। ਭਇਓ ਲੋਭ ਸੰਗ ਹੋਰਾ, ਜਿਵੇਂ ਕੱਪੜਾ ਗਿੱਲਾ ਹੋ ਜੇ ਨਾ, ਚਾਦਰ ਗਿੱਲੀ ਹੋ ਜੇ ਹੋਰ ਭਾਰੀ ਹੁੰਦੀ ਹੈ, ਐਵੇਂ ਹੀ ਜਿਹੜਾ ਇਨਸਾਨ ਜਦੋਂ ਵੱਡੀ ਉਮਰ ਹੋਈ ਜਾਂਦੀ ਹੈ ਹੋਰ ਲੋਭੀ ਹੋ ਜਾਂਦਾ। ਲੋਭੀ ਮਹਿਣਾ ਵਾ ਜ਼ਿਆਦਾ ਜੀਉਣ ਵਾਸਤੇ, ਹਰੇਕ ਕੰਮ 'ਚ ਜ਼ਿਆਦਾ ਪਕੜ ਮਹਿਸੂਸ ਕਰਦਾ। ਇਹ ਸ਼ਬਦ ਸਾਨੂੰ ਇਹ ਸਿਖਾਉਂਦਾ ਹੈ ਕਿ ਜਿੰਨੀ ਛੇਤੀ ਆਪਣੇ ਆਪ ਨੂੰ ਹੌਲਾ ਕੀਤਾ ਜਾਂਦਾ ਕਰ ਲਓ, ਕਿਉਂਕਿ ਬਹੁਤਾ ਟਾਈਮ ਨਹੀਂ ਹੁੰਦਾ। ਬੰਦੇ ਨੂੰ ਕੀ ਪਤਾ ਕਿੰਨਾ ਕੁ ਟਾਈਮ ਹੈ, ਇਹ ਤਾਂ ਮਾਲਕ ਦੀ ਦਾਤ ਹੈ ਜਿੰਨਾ ਚਿਰ ਮਿਲਦੀ ਰਹੇ। ਤੋ ਐਸਾ ਇਹ ਸ਼ਬਦ ਹੈ ਜਿਹੜਾ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਆਓ ਸਾਰੇ ਰਲ ਕੇ ਪੜ੍ਹੀਏ। ਮਨ ਰੇ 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 ਮਨ ਰੇ। ਕਹਾਂ ਪਇਓ ਤੈਂ ਬੌਰਾ, ਕਹਾਂ ਪਇਓ ਤੈਂ ਬੌਰਾ, ਕਹਾਂ ਪਇਓ ਤੈਂ ਬੌਰਾ, ਕਹਾਂ ਪਇਓ ਤੈਂ ਬੌਰਾ। ਮਨ ਰੇ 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 ਮਨ ਰੇ। ਅਹਨਿਸ ਆਂਦ ਕਟੈ ਨਹੀਂ ਜਾਣੈ, ਅਹਨਿਸ ਆਗ ਕਟੈ ਨਹੀਂ ਜਾਣੈ, ਪਇਓ ਲੋਭ ਸੰਗ ਹੋਰਾ, ਪਇਓ ਲੋਭ ਸੰਗ ਹੋਰਾ। ਮਨ ਰੇ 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 ਮਨ ਰੇ। ਜੋ ਤਨ ਤੈ ਆਪਣੋ ਕਰ ਮਾਨਿਓ, ਜੋ ਤਨ ਤੈ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਇਨ ਮੈਂ ਕਛ ਤੇਰੋ ਰੇ ਨਾਹਿਨ, ਇਨ ਮੈਂ ਕਛ ਤੇਰੋ ਰੇ ਨਾਹਿਨ, ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ, ਮਨ ਰੇ ਮਨ ਰੇ ਮਨ ਰੇ ਮਨ ਰੇ ਮਨ ਮਨ ਰੇ ਮਨ ਰੇ। ਰਤਨ ਜਨਮ ਆਪਣੋ ਤੈ ਹਾਰਿਓ, ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਨਿਮਖ ਨ ਲੀਨ ਭਇਓ ਚਰਨਨ ਸਿਓ, ਨਿਮਖ ਨ ਲੀਨ ਭਇਓ ਚਰਨਨ ਸਿਓ। ਬਿਰਥਾ ਔ ਬਿਸਰਾਨੀ, ਬਿਰਥਾ ਔ ਬਿਸਰਾਨੀ, ਬਿਰਥਾ ਔ ਬਿਸਰਾਨੀ। ਮਨ ਰੇ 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 ਮਨ ਰੇ। ਕਹਾਂ ਭਇਓ ਤੈ ਬਉਰਾ, ਕਹਾਂ ਭਇਓ ਤੈ ਬਉਰਾ, ਕਹਾਂ ਭਇਓ ਤੈ ਬਉਰਾ, ਕਹਾਂ ਭਇਓ ਤੈ ਬਉਰਾ। ਜੀ ਕਹਾਂ ਭਇਓ ਤੈ ਬਉਰਾ, ਕਹਾਂ ਭਇਓ ਤੈ ਬਉਰਾ। ਸਾਰੇ ਜਪੋ ਜੀ। ਕਹਾਂ ਭਇਓ ਤੈ ਬਉਰਾ, ਕਹਾਂ ਭਇਓ ਤੈ ਬਉਰਾ। ਮਨ ਰੇ ਮਨ ਰੇ ਮਨ ਰੇ ਮਨ ਰੇ ਮਨ ਰੇ ਮਨ ਰੇ।
ਕਹੋ ਨਾਨਕ ਸੋਈ ਨਰ ਸੁਖੀਆ, ਕਹੋ ਨਾਨਕ ਸੋਈ ਨਰ ਸੁਖੀਆ। ਰਾਮ ਨਾਮ ਗੁਣ ਗਾਵੇ, ਔਰ ਸਗਲ ਜਗ ਮਾਇਆ ਮੋਹਿਆ। ਨਿਰਭੈ ਪਦ ਨਹੀਂ ਪਾਵੇ, ਨਿਰਭੈ ਪਦ ਨਹੀਂ ਪਾਵੇ, ਨਿਰਭੈ ਪਾਵੇ। ਮਨ ਰੇ ਮਨ ਰੇ ਮਨ ਰੇ ਮਨ ਰੇ। ਕਹਾਂ ਭਇਓ ਤੈਂ ਬਉਰਾ, ਕਹਾਂ ਭਇਓ ਤੈਂ ਬਉਰਾ, ਜੀ ਕਹਾਂ ਭਇਓ ਤੈਂ ਬਉਰਾ, ਕਹਾਂ ਭਇਓ ਤੈਂ ਬਉਰਾ। ਅਹਨਿਸ ਔਧ ਕਟੈ ਨਹੀਂ ਜਾਣੈ, ਅਹਨਿਸ ਔਧ ਕਟੈ ਨਹੀਂ ਜਾਣੈ। ਭਇਓ ਲੋਭ ਸੰਗ ਹੋਰਾ, ਭਇਓ ਲੋਭ ਸੰਗ ਹੋਰਾ। ਮਨ ਰੇ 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 ਮਨ ਰੇ। ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਪਾਤਸ਼ਾਹ ਇਸ ਸ਼ਬਦ ਵਿੱਚ ਕਹਿ ਰਹੇ ਸੀ, ਕਹੋ ਨਾਨਕ ਸੋਈ ਨਰ ਸੁਖੀਆ, ਰਾਮ ਨਾਮ ਗੁਣ ਗਾਵੈ। ਤੇ ਮਹਾਰਾਜ ਜਿਹੜਾ ਫਿਰ ਨਹੀਂ ਗਾਉਂਦਾ, ਜਿਹੜਾ ਗਾਉਂਦਾ ਉਹ ਤਾਂ ਤੁਸੀਂ ਕਹਿਤਾ ਵੀ ਸੌਖਾ ਰਹਿੰਦਾ, ਜਿਹੜਾ ਕਦੀ ਵਾਹਿਗੁਰੂ ਨਹੀਂ ਬੋਲਦਾ ਉਹਦਾ ਕੀ ਬਣਦਾ? ਪਾਤਸ਼ਾਹ ਕਹਿੰਦੇ, ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਉਹ ਹਮੇਸ਼ਾ ਡਰਦੇ ਹੀ ਰਹਿੰਦੇ, ਉਹਨਾਂ ਦੀ ਸਾਰੀ ਉਮਰ ਡਰ ਚ ਲੰਘ ਜਾਂਦੀ ਆ, ਖੌਰੇ ਆ ਜਿਹੜਾ ਸੁੱਖ ਆ ਇਹ ਕਿਤੇ ਘਟ ਨਾ ਜਾਵੇ। ਤੇ ਨਾਮ ਜਪਣ ਵਾਲਿਆਂ ਨੂੰ ਬੇਪਰਵਾਹੀਆਂ ਮਿਲਦੀਆਂ ਨੇ। ਇਸ ਕਰਕੇ ਗੁਰੂ ਪਿਆਰਿਓ, ਹੁਣ ਮੈਂ ਜਿਹੜਾ ਅਗਲਾ ਸ਼ਬਦ ਪੜ੍ਹਨ ਲੱਗਾ ਉਹਦੇ ਵਿੱਚ ਗੁਰੂ ਸਾਹਿਬ ਆਵਾਜ਼ਾਂ ਪਏ ਮਾਰਦੇ ਨੇ। ਜਿਨ੍ਹਾਂ ਨੇ ਸ਼ਤਾਬਦੀ ਮਨਾਉਣੀ ਹੈ ਨਾ, ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਕੱਲੇ ਪਕੌੜਿਆਂ ਦੇ ਲੰਗਰ ਲਾਇਆ ਨਹੀਂ ਸਰਨਾ, ਜਲੇਬਾਂ ਦੇ ਲੰਗਰ ਲਾਇਆ ਨਹੀਂ ਸਰਨਾ। ਜੋ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਹਨਾਂ ਦੀ ਗੱਲ ਮੰਨਣੀ ਪੈਣੀ ਹੈ ਤੇ ਫੇਰ ਜਾ ਕੇ ਸ਼ਤਾਬਦੀਆਂ ਸਾਰਥਕ ਮਨਾਈਆਂ ਜਾਣੀਆਂ। ਲਓ ਹੁਣ ਗੁਰੂ ਸਾਹਿਬ ਜੋ ਕਹਿਣ ਲੱਗੇ, ਅਸੀਂ ਮੈਸੇਜ ਦੇਣ ਆਏ ਹਾਂ ਆਪ ਸੰਗਤਾਂ ਨੂੰ, ਘੁੱਟ ਕੇ ਪੱਲੇ ਨਾਲ ਬੰਨ੍ਹ ਲਓ। ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਹਰ ਜਸ ਰੇ ਮਨਾ ਗਾਏ ਲੈ। ਜਿਹੜੇ ਮਨ ਨੂੰ ਆਖਿਆ ਸੀ ਨਾ ਕਾਂ ਭਇਓ ਤੈ ਬਉਰਾ, ਉਹ ਮਨਾ ਪਾਗਲਾ ਕਿੱਥੇ ਫਿਰਦਾ, ਕਿਹੜੇ ਖਿਆਲਾਂ 'ਚ ਘੁੰਮਦਾ, ਉਸੇ ਮਨ ਨੂੰ ਫੇਰ ਕਹਿੰਦੇ ਨੇ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਹੁਣ ਜੇ ਕਿਸੇ ਨੂੰ ਗਾਉਣਾ ਆਉਂਦਾ ਹੋਵੇ ਨਾ ਤੇ ਜਾਣ ਕੇ ਨਾ ਗਾਵੇ ਤੇ ਫਿਰ ਮਹਾਰਾਜ ਦੀ ਗੱਲ ਨਹੀਂ ਨਾ ਮੰਨੀ। ਜੇ ਗਾਉਣਾ ਆਉਂਦਾ ਤਾਂ ਖੁੱਲ ਕੇ ਗਾਵੇ, ਝੂਮ ਕੇ ਗਾਵੇ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਗਾਓ ਜਿੰਨਾ ਗਾ ਸਕਦੇ ਹੋ ਹਰੀ ਜਸ ਨੂੰ, ਆਓ ਮੇਰੇ ਨਾਲ ਲੱਗੋ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਵਾਹਿਗੁਰੂ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ।
ਅਵਸਰ ਬੀਤੋ ਜਾਤ ਹੈ,
ਅਵਸਰ ਬੀਤੋ ਜਾਤ ਹੈ।
ਅਵਸਰ ਬੀਤੋ ਜਾਤ ਹੈ।
ਅਵਸਰ ਬੀਤੋ ਜਾਤ ਹੈ।
ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਸੰਪਤ ਰਥ ਧਨ ਰਾਜ ਸਿਓ ਆਪਣੇ ਹੋ ਲਗਾਇਓ। ਸੰਪਤ
ਰਥ ਧਨ ਰਾਜ ਸਿਓ ਆਪਣੇ ਹੋ ਲਗਾਇਓ।
ਕਾਲ ਫਾਸ ਜਬ ਗਲ ਪਰੀ,
ਕਾਲ ਫਾਸ ਜਬ ਗਲ ਪਰੀ।
ਕਾਲ ਫਾਸ ਜਬ ਗਲ ਪਰੀ।
ਕਾਲ ਫਾਸ ਜਬ ਗਲ ਪਰੀ।
ਸਫਲ ਭਇਓ ਪਰਾਇਓ,
ਸਫਲ ਭਇਓ ਪਰਾਇਓ।
ਸਭ ਭਇਓ ਪਰਾਇਓ, ਸਭ ਭਇਓ ਪਰਾਇਓ। ਹਰ ਜਸ ਰੇ ਮਨਾ ਗਾਇ ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਇ ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਇ ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਇ ਜੋ ਸੰਗੀ ਹੈ ਤੇਰੋ।
ਜਾਨ ਬੂਝ ਕੇ ਬਾਵਰੇ ਤੈਂ ਕਾਜ ਬਿਗਾਰਿਓ। ਜਾਣ ਬੂਝ ਕੇ
ਬਾਵਰੇ ਤੈਂ ਕਾਜ ਬਿਗਾਰਿਓ।
ਪਾਪ ਕਰਤ ਸੁਖ ਜੋ ਨਹੀਂ,
ਪਾਪ ਕਰਤ ਸੁਖ ਜੋ ਨਹੀਂ।
ਹਾਂ, ਪਾਪ ਕਰਤ ਸੁਖ ਜੋ ਨਹੀਂ,
ਪਾਪ ਕਰਤ ਸੁਖ ਜੋ ਨਹੀਂ।
ਨਹਿ ਗਰਭ ਨਿਵਾਰਿਓ, ਨਹਿ ਗਰਭ ਨਿਵਾਰਿਓ, ਨਹਿ ਗਰਭ ਨਿਵਾਰਿਓ, ਨਹਿ ਗਰਭ ਨਿਵਾਰਿਓ। ਹਰ ਜਸ ਰੇ ਮਨਾ ਗਾਏ ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਇ ਜੋ ਸੰਗੀ ਹੈ ਤੇਰੋ।
ਅਵਸਰ ਬੀਤੋ ਜਾਤ ਹੈ,
ਅਵਸਰ ਬੀਤੋ ਜਾਤ ਹੈ।
ਅਵਸਰ ਬੀਤੋ ਜਾਤ ਹੈ। ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਏ ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਇ ਜੋ ਸੰਗੀ ਹੈ ਤੇਰੋ।
ਰਹਿ।
ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰੇ ਰਾਤ ਜਸੋਵੇ ਦਿਨ ਕਰਹਿ ਕਾਮ, ਰਾਤ ਜਸੋਵੇ ਦਿਨ ਕਰਹਿ ਕਾਮ। ਇੱਕ ਖਿਨ ਲੇਹ ਨ ਹਰ ਕੋ ਨਾਮ, ਇੱਕ ਖਿਨ ਲੇਹ ਨ ਹਰ ਕੋ ਨਾਮ, ਇੱਕ ਖਿਨ ਲੇਹ ਨ ਹਰ ਕੋ ਨਾਮ। ਅਵਸਰ ਬੀਤੋ ਜਾਤ ਹੈ, ਜਾਤ ਹੈ। ਕਹਿਓ ਮਾਨ ਲੈ ਮੇਰੋ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਏ ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਏ ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਏ ਜੋ ਸੰਗੀ ਹੈ ਤੇਰੋ। ਜੋ ਸੰਗੀ ਹੈ ਤੇਰੋ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਜਿਹ ਬਿਧ ਉਪਦੇਸਿਆ
ਸੋ ਸੁਨ ਰੇ ਭਾਈ।
ਨਾਨਕ ਕਹਿਤ ਪੁਕਾਰ ਕੇ,
ਨਾਨਕ ਕਹਿਤ ਪੁਕਾਰ ਕੈ,
ਨਾਨਕ ਕਹਿਤ ਪੁਕਾਰ ਕੈ,
ਨਾਨਕ ਕਹਿਤ ਪੁਕਾਰ ਕੈ,
ਕਹੋ ਪ੍ਰਭ ਸਰਨਾਈ, ਕਹੋ
ਪ੍ਰਭ ਸਰਨਾਈ,
ਗਹੋ ਪ੍ਰਭ ਸਰਨਾਈ, ਗਹੋ ਪ੍ਰਭ ਸਰਨਾਈ। ਹਰ ਜਸ ਰੇ ਮਨ ਗਾਇ ਜੋ ਸੰਗੀ ਹੈ ਤੇਰੋ,
ਹਰ ਜਸ ਰੇ ਮਨਾ ਗਾਇ
ਜੋ ਸੰਗੀ ਹੈ ਤੇਰੋ,
ਜੋ ਸੰਗੀ ਹੈ ਤੇਰੋ,
ਜੋ ਸੰਗੀ ਹੈ ਤੇਰੋ। ਸਾਰਿਆਂ ਨੇ ਜੈਕਾਰੇ ਦਾ ਜਵਾਬ ਨਹੀਂ ਦਿੱਤਾ। ਇੱਕ ਮਿੰਟ ਰੁਕਿਓ। ਸਾਰੀ ਸੰਗਤ ਭਾਈ ਜੈਕਾਰੇ ਦਾ ਜਵਾਬ ਦਿਆ ਕਰੋ ਜਦੋਂ ਕੋਈ ਜੈਕਾਰਾ ਛੱਡੇ।